ਗੋਰਾ ਇਸ ਸਮੇਂ ਪਾਉਣ ਦੇ ਲਈ ਵਾਧਾ ਹੋਇਆ ਹੈ। ਸਰਹਾਲੀ ਮੰਡ ਪਿੰਡ ਵਾਲਾ ਗੋਰਾ ਕਬੱਡੀ ਪਾ ਰਿਹਾ ਹੈ ਕਿ ਗੋਲ ਜਿਹਾ ਦਾਇਰਾ ਵਿੱਚ ਹੰਦੇ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਜਾਈਏ ਬਲਿਹਾਰੇ ਜਿਹਨੇ ਕਾਂਟੇ ਦੀ ਕੱਢੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ, ਖੇਡਣੀ ਪੰਜਾਬੀਓ ਦਾ ਖੇਡ ਖੇਡੋ ਜ਼ੋਰ ਦੀ, ਲੱਖਾਂ ਦੀ ਨਹੀਂ ਗੱਲ, ਕਬੱਡੀ ਹੋ ਗਈ ਹੈ ਕਰੋੜ ਦੀ। ਅਗਲੀ ਕਬੱਡੀ ਤੇ ਕਰਦਾ ਟਰਾਈ ਗੱਭਰੂ ਰਵੀ ਸਾਹੋਕੇ ਦਾ, ਲੱਗਦਾ ਦੂਜਾ ਸੀਰਾ ਪਿੱਤੋਂ ਤਾਂ ਬੜੇ ਕਸੂਤੇ ਨੇ, ਪਤਾ ਨਹੀਂ ਸਿੱਖ ਕੇ ਆਇਆ ਕਿੱਥੋਂ, ਜੀ ਜਾਨ ਲਗਾ ਦਿੰਦਾ। ਲਓ ਖੇਡ ਮੈਦਾਨ ਦੇ ਵਿੱਚ ਝਾੜ ਕੇ ਕੰਡ ਰੇਡਰਾਂ ਦੀ, ਲਾਉਂਦਾ ਫੇਰ ਰੋਪੜੀਆ ਤਾਲਾ, ਮੁੰਡੇ ਮੋਗੇ ਵਾਲੇ ਦੀ, ਐਵੇਂ ਸਿਫਤ ਲਿਖੇ ਨਾ ਕਾਲਾ। ਵਾਹ ਓ ਸੋਹਣਿਆ ਰਵੀ ਖਿਡਾਰੀ ਨੂੰ। ਲਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸਰਹਾਲੀ ਮੰਡ ਪਿੰਡ ਗੋਰਾ ਹੈ ਤੇ ਦੂਜੇ ਪਾਸੇ ਰਵੀ, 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 ਗੱਭਰੂ ਰਵੀ ਸਾਹੋਕੇ ਦਾ, ਲੱਗਦਾ ਦੂਜਾ ਸੀਰਾ ਪਿੱਤੋਂ ਤਾਂ ਬੜੇ ਕਸੂਤੇ ਨੇ, ਪਤਾ ਨਹੀਂ ਸਿੱਖ ਕੇ ਆਇਆ ਕਿੱਥੋਂ।
ਪਤਾ ਨਹੀਂ ਸਿੱਖ ਕੇ ਆਇਆ ਕਿੱਥੋਂ। ਰਵੀ ਤੇ ਗੋਰਾ, ਗੋਰਾ ਤੇ ਰਵੀ।
ਕੰਡ ਰੇਡਰਾਂ ਦੀ, ਲਾਉਂਦਾ ਫੇਰ ਰੋਪੜੀਆ ਤਾਲਾ, ਮੁੰਡੇ ਮੋਗੇ ਵਾਲੇ ਦੀ, ਐਵੇਂ ਸਿਫਤ ਲਿਖੇ ਨਾ ਕਾਲਾ, ਮੁੰਡੇ ਮੋਗੇ ਵਾਲੇ ਦੀ।
ਐਵੇਂ ਸਿਫਤ ਲਿਖੇ ਨਾ ਕਾਲਾ।
ਇਹ ਆ ਟੈਂਗੋ ਇਸ ਸਮੇਂ ਆ ਰਸੂਲਪੁਰੀਆ ਤੇ ਦੂਜੇ ਪਾਸੇ ਇਹ ਆ ਬਾਬੂ ਰਜਬ ਅਲੀ ਦੇ ਪਿੰਡ ਦਾ ਆ ਸਾਹੋਕੇ ਵਾਲਾ। ਇਹ ਰਵੀ ਇਸ ਸਮੇਂ ਆ ਕੋਸ਼ਿਸ਼ ਕਰਦਾ ਹੈ ਤਗੜਾ ਆ ਜੱਫਾ ਲਾਉਣ ਦੀ। ਇਹ ਕਨੇਡਾ ਦੇ ਆ ਟੋਰਾਂਟੋ ਕੱਪ ਦਾ ਵੀ ਬੈਸਟ ਜਾਫੀ ਹੋਣੇ ਦਾ।
ਸਿਰਾ!
kabaddi, kabaddi, kabaddi! ਵਾਹ ਰਵੀ, ਨਹੀਂ ਰੀਸਾਂ ਤੇਰੀਆਂ। ਤੇ ਰੋੜੀਆਂ ਵਾਲਾ ਤੇ ਕਰਦੇ ਗੱਲ ਰੋੜੀਆਂ ਵਾਲੇ ਪੰਡਤ ਦੀ ਪਈ ਕਬੱਡੀ ਦੇ।
ਪੰਡਤ ਇਸ ਵੇਲੇ ਰੋੜੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਜ਼ਿਲ੍ਹਾ ਹੁਸ਼ਿਆਰਪੁਰ ਹੈ, ਸਾਹੋਕੇ ਵਾਲਾ ਰਵੀ ਆ। ਇੱਕ ਸਾਲ ਟੋਰਾਂਟੋ ਦੇ ਕੱਪ ਦਾ ਵੀ ਬੈਸਟ ਬਣਨ ਦਾ ਮਾਣ ਪ੍ਰਾਪਤ ਹੋਇਆ, ਪਰ ਵੇਖੀਏ ਸਾਹੋਕੇ ਵਾਲਾ ਆਸਟ੍ਰੇਲੀਆ ਦੇ ਵਿੱਚ ਵੀ ਕਮਾਲ ਕਰਕੇ ਆਇਆ। ਔਰ ਨੌਜਵਾਨ ਵਿਨੀਪੈਗ ਤੋਂ ਆਇਆ ਹੋਇਆ, ਐਨ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ।
ਆ ਪਾਕਿਸਤਾਨ ਵਾਲਾ ਇਸ ਸਮੇਂ ਫੈਸਲ ਬਿੱਲਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਹੁਣ ਵੇਖਦੇ ਹਾਂ ਇੱਕ ਪਾਸੇ ਕੌਣ, ਰਵੀ ਸਾਹੋਕੇ ਵਾਲਾ ਜਾਂ ਫਿਰ ਇਸ ਸਮੇਂ ਯਾਦ ਕਬੱਡੀ ਦਾ ਸ਼ਿਕੰਜਾ ਕਰਾਊ ਬੱਲੇ ਬੱਲੇ, ਪਰ ਇਹ ਆ ਸਾਹੋਕੇ ਵਾਲਾ। kabaddi, kabaddi. ਹੁਣ ਵੇਖਾਂਗੇ ਆ ਸਖਤ ਮੁਕਾਬਲਾ, ਸਖਤ ਮੁਕਾਬਲਾ ਤੇ ਪੁਆਇੰਟ ਕੀ ਫੈਸਲੇ ਹੋਣਗੇ। 30 ਸੈਕਿੰਡ ਦਾ ਸਮਾਂ, ਸਮਾਂ ਤੇ ਸਮੇਂ ਦੇ ਵਿੱਚ ਜਿਹੜਾ ਫੈਸਲਾ। ਵਾਹ ਸੋਹਣਿਆ, ਨਹੀਂ ਰੀਸਾਂ ਤੇਰੀਆਂ, ਇਹ ਆ ਸਾਹੋਕੇ ਵਾਲਾ। ਅਗਲੀਆਂ ਦੋਨੇ ਟੀਮਾਂ ਨੂੰ ਇੱਕ